ਜੀ, ਇਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਵਾਰਡ ਦੇ ਉਦਘਾਟਨ ਕਰਨ ਆਏ ਹਾਂ। ਇਹ ਵਾਰਡ ਨੰਬਰ ਸੱਤ ਆ। ਟੋਟਲ ਸਾਡੇ ਜਿਹੜੇ ਉਦਘਾਟਨ ਨੇ ਅੱਜ, ਉਹ ਤਿੰਨ ਨੇ ਔਰ ਹਰ ਵਾਰਡ ਦੇ ਵਿੱਚ ਜਿਹੜੀਆਂ ਮਤਲਬ ਬਹੁਤ ਮੈਂਡੇਟਰੀ ਗਲੀਆਂ ਨੇ, ਉਹ ਬਣ ਰਹੀਆਂ ਨੇ ਤੇ ਉਹਨਾਂ ਦੇ ਨਾਲ ਨਾਲ ਜਿਹੜੀਆਂ ਹੋਰ ਵੀ ਆਲੇ ਦੁਆਲੇ ਵਾਲੀਆਂ ਜਿਹੜੀਆਂ ਬਣਨ ਵਾਲੀਆਂ ਸਟਰੀਟਸ ਲਾਈਨਸ ਨੇ, ਉਹ ਵੀ ਬਹੁਤ ਜਲਦੀ ਅਬਰਪਟ ਹੋ ਰਹੀਆਂ ਨੇ। ਬਿਲਕੁਲ ਜੀ, ਵੇਖੋ, ਜਿਹੜੇ ਚੀਜ਼ ਹੈ, ਸਭ ਤੋਂ ਪਹਿਲਾਂ ਬੇਸ ਰੈਡੀ ਕਰਨਾ ਪੈਣਾ ਹੈ, ਕਿਉਂਕਿ ਆਪਾਂ ਜਿੱਦਾਂ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ, ਪੇਪਰਾਂ 'ਚ ਹੋਰ ਨਵੇਂ ਸੀਵਰੇਜ ਪਾ ਤੇ ਉਹਦੇ ਉੱਤੇ ਗਲੀਆਂ ਬਣਾਤੀਆਂ, ਅਸੀਂ ਉਹ ਉਹ ਜਿਹਾ ਕੋਈ ਕੰਮ ਨਹੀਂ ਕਰਦੇ। ਸਾਡੀਆਂ ਪ੍ਰੋਪਰ ਜਿਹੜੀਆਂ ਸੀਵਰੇਜ ਦੀਆਂ ਲਾਈਨਸ ਨੇ, ਪਾਈਪ ਨੇ, ਉਹ ਵੱਡੇ ਪਏ ਨੇ, ਉਸ ਤੋਂ ਬਾਅਦ ਜਿਹੜਾ ਵਾ ਉਹ ਗਲੀਆਂ ਬਣ ਰਹੀਆਂ। ਇਹ ਗਲੀਆਂ ਜਿਹੜੀਆਂ ਬਣ ਰਹੀਆਂ, ਇਹਨਾਂ ਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆ ਸਕਦੀ। ਬਹੁਤ ਜਲਦ ਜੋ ਇਹਨਾਂ ਦਾ ਟਾਈਮ ਪੀਰੀਅਡ ਹੈ, ਜੋ ਇੱਕ ਇਹਨਾਂ ਦੇ ਠੇਕੇਦਾਰ ਕਹਿ ਰਹੇ ਨੇ, ਜੋ ਮਤਲਬ ਸਾਡੇ ਗਵਰਨਮੈਂਟ ਦੇ ਜੇਈ ਦੀ ਡਿਊਟੀ ਹੈ, ਐਸਡੀਓ ਦੀ ਡਿਊਟੀ, ਐਕਸੀਅਨ ਦੀ ਡਿਊਟੀ ਹੈ, ਉਹਨਾਂ ਦੇ ਜੋ ਡਾਕੂਮੈਂਟੇਸ਼ਨ ਦੇ ਨਾਲ ਬਾਉਂਡੇਸ਼ਨ ਦਾ ਟਾਈਮ ਹੈ, ਉਸ ਤੋਂ ਪਹਿਲਾਂ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਗਲੀਆਂ ਦੇ ਵਿੱਚ। ਔਰ ਇਹ ਜਿਹੜੀ ਵਾਰਡ ਨੰਬਰ ਸੱਤ ਆ, ਇਹਦੇ ਚ ਛੋਟੀਆਂ ਛੋਟੀਆਂ ਗਲੀਆਂ ਨੇ, ਅਰਾਊਂਡ ਚਾਰ ਤੋਂ ਪੰਜ ਗਲੀਆਂ ਨੇ, ਜਿਨ੍ਹਾਂ ਦਾ ਇਹ ਪੱਚੀ ਲੱਖ ਦਾ ਬਜਟ ਆ ਜਿਹੜਾ ਇਹ ਕੰਮ ਹੋ ਰਿਹਾ।
ਮੈਂ ਅਜੇ ਕੁਮਾਰ, ਵਾਰਡ ਨੰਬਰ ਸੱਤ ਤੋਂ ਇੰਚਾਰਜ ਆਮ ਆਦਮੀ ਪਾਰਟੀ। ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਐਮਐਲਏ, ਕਾਰਜਕਾਰੀ ਪ੍ਰਧਾਨ ਪੰਜਾਬ, ਨਾਲ ਹੀ ਉਹਨਾਂ ਦੇ ਬ੍ਰਦਰ ਅੰਮ੍ਰਿਤ ਕਲਸੀ ਜੀ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਸਾਡੇ ਕੈਂਪ 'ਚ ਕਾਫੀ ਟਾਈਮ ਤੋਂ ਸਮੱਸਿਆ ਸੀਗੀ ਸੀਵਰੇਜ ਦੀ। ਪਹਿਲੇ ਆਪਾਂ ਸਮੱਸਿਆ ਸੀਵਰੇਜ ਦੀ ਹੱਲ ਕਰਾਈ ਹੈ ਸਾਰੀ ਜੀ, ਤੇ ਹੁਣ ਆਪਾਂ ਗਲੀਆਂ ਦੇ ਉਦਘਾਟਨ ਕਰਾ ਰਹੇ ਹਾਂ ਤੇ ਬਹੁਤ ਹੀ ਜਲਦੀ ਸਾਰਾ ਕਰਾਵਾਂਗੇ ਸਿਸਟਮ ਠੀਕ ਜੀ। ਜਿਵੇਂ ਕਿ ਸਾਡੇ ਮੇਅਰ ਸਾਹਿਬ ਵੀ ਸਾਡੇ ਨਹੀਂ ਹੈਗੇ ਸਾਡੇ ਪਾਰਟੀ ਦੇ, ਇਸ ਲਈ ਇਹ ਥੋੜੀ ਪ੍ਰੋਬਲਮ ਆ ਗਈ, ਥੋੜਾ ਲੇਟ ਹੋ ਰਿਹਾ ਕੰਮ, ਨਹੀਂ ਤੇ ਇਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਸੀ ਹੈਗੀ ਸਾਡੀ ਸਰਕਾਰ ਵੱਲੋਂ ਜੀ। ਜਲਦ ਤੋਂ ਜਲਦ ਆਪਾਂ ਕਰਾਵਾਂਗੇ ਜੀ, ਜਿੱਦਾਂ ਮਰਜ਼ੀ ਹੁਣ ਕਰਾ ਆਪਾਂ ਕਰਾਵਾਂਗੇ। ਤੁਹਾਨੂੰ ਪਤਾ ਹੀ ਹੈ, ਸਾਰਾ ਸਿਸਟਮ ਖਰਾਬ ਹੋ ਰਿਹਾ ਜੀ।
ਕੀ ਨਾਮ ਜੀ?
ਹਰਮੇਸ਼ ਰਾਣੀ। ਇਹ ਕਾਫੀ ਦੇਰ ਤੋਂ ਸਾਡੀ ਗਲੀ ਖਰਾਬ ਸੀ ਤੇ ਅੱਜ ਸ਼ੈਰੀ ਸਾਹਿਬ ਜੀ ਨੇ ਉਦਘਾਟਨ ਕੀਤਾ ਹੈ, ਸਾਡੀ ਗਲੀ ਬਣਾਉਣ ਲੱਗੇ। ਬਹੁਤ ਵਧੀਆ, ਵਧੀਆ ਵਧੀਆ ਵਧੀਆ, ਬਹੁਤ ਹੋ ਗਿਆ।
ਵਧੀਆ ਉਪਰਾਲਾ।
ਹਾਂਜੀ।